Sunam Alert ਤੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਸੁਨਾਮ ਸੰਗਰੂਰ ਰੋਡ ਪੁਲ ਤੋਂ। ਤੁਸੀਂ ਦੇਖ ਸਕਦੇ ਹੋ, ਸਵੇਰੇ ਵੀਡੀਓ ਨਸ਼ਰ ਕੀਤੀ ਸੀ ਕਿ ਅਸੀਂ ਵੀ ਜਿਹੜਾ ਪਾਣੀ ਆ ਗਿਆ ਤੇ ਉਸ ਤੋਂ ਬਾਅਦ ਮੈਡਮ ਦਮਨ ਸਿੰਘ ਬਾਜਵਾ ਤੇ ਉਹਨਾਂ ਦੇ ਪਤੀ ਵੀ ਉਰੋਂ ਲਾਈਵ ਹੋਏ। ਉਸ ਤੋਂ ਬਾਅਦ ਪ੍ਰਸ਼ਾਸਨ ਨੇ ਆਨਨ ਫਾਨਨ ਦੇ ਵਿੱਚ ਜਿਹੜਾ ਹੈਗਾ ਇਹ ਪੁਲ ਬੰਦ ਕਰ ਦਿੱਤਾ ਹੈ। ਡਾਇਵਰਜ਼ਨ ਦਾ ਬੋਰਡ ਵੀ ਲੱਗਿਆ। ਆਨਨ ਫਾਨਨ ਦੇ ਵਿੱਚ ਪ੍ਰਸ਼ਾਸਨ ਵੱਲੋਂ ਪੁਲ ਬੰਦ ਕਰ ਦਿੱਤਾ ਗਿਆ ਤੇ ਲੋਕ ਖੇਤਾਂ ਦੇ ਵਿੱਚੋਂ, ਤੁਹਾਨੂੰ ਦੂਰੋਂ ਤਸਵੀਰਾਂ ਦਿਖਾ ਰਿਹਾ, ਕੁਝ ਲੋਕ ਖੇਤਾਂ ਦੇ ਵਿੱਚੋਂ ਲੰਘਣ ਨੂੰ ਮਜਬੂਰ, ਮੋਟਰਸਾਈਕਲ ਤੇ ਕੁਝ ਲੋਕ ਖੇਤਾਂ ਦੇ ਵਿੱਚੋਂ ਲੰਘਦੇ ਦਿਖਾਈ ਦੇ ਰਹੇ ਨੇ। ਤੁਹਾਨੂੰ ਲਾਈਵ ਤਸਵੀਰਾਂ Sunam Alert ਤੇ ਦਿਖਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ Sunam Alert ਵੱਲੋਂ ਸਵੇਰੇ ਵੀਡੀਓ ਨਸ਼ਰ ਕੀਤੀ ਗਈ ਸੀ ਕਿ ਪਾਣੀ ਆ ਗਿਆ ਤੇ ਟੱਕਰ ਦੇ ਵਿੱਚ ਆ ਗਿਆ। ਇੱਕ ਪਾਸੋਂ ਪੁਲ ਦੀ ਟੱਕਰ ਦੇ ਵਿੱਚ ਆਉਣ ਕਾਰਨ, ਪਾਣੀ ਦਾ ਵਹਾਅ ਬਹੁਤ ਜ਼ਿਆਦਾ ਹੋਣ ਕਾਰਨ ਹੈ ਜਿਹੜਾ ਇਹ ਬੰਦ ਕੀਤਾ ਗਿਆ ਤੇ ਪੁਲ ਤੁਸੀਂ ਆਨਨ ਫਾਨਨ ਦੇ ਵਿੱਚ ਪ੍ਰਸ਼ਾਸਨ ਵੱਲੋਂ ਬੰਦ ਕਰ ਦਿੱਤਾ ਤੇ ਲੋਕ ਉਰੋਂ ਆ ਕੇ ਮੁੜ ਰਹੇ ਨੇ। ਇਹ ਬਹੁਤ ਵੱਡਾ ਸਵਾਲ ਹੈ। ਸਰਕਾਰ ਨੂੰ ਚਾਹੀਦਾ ਸੀ ਜਾਂ ਪ੍ਰਸ਼ਾਸਨ ਨੂੰ ਚਾਹੀਦਾ ਸੀ ਇਹ ਮੇਨ ਸੜਕ ਤੋਂ ਬੰਦ ਕੀਤਾ ਜਾਵੇ, ਉੱਥੇ ਲੋਕਾਂ ਨੂੰ ਜਾਣਕਾਰੀ ਦਿੱਤੀ ਜਾਵੇ ਕਿ ਜਿਹੜਾ ਹੈਗਾ ਕਿ ਅੱਗੇ ਰਸਤਾ ਬੰਦ ਕੀਤਾ। ਹੁਣ ਜਿਵੇਂ ਟਰੈਕਟਰ ਹੈ ਉਰੇ ਆ ਗਿਆ ਤੇ ਇਹਨਾਂ ਨੂੰ ਵਾਪਸ ਜਾਣਾ ਪਏਗਾ। ਕਈ ਕਾਰਾਂ ਵਾਲੇ ਵੀ ਉਰੇ ਆ ਕੇ ਵਾਪਸ ਜਾ ਰਹੇ ਨੇ ਤੇ ਉਧਰੋਂ ਜਿਹੜੇ ਸੰਗਰੂਰ ਵੱਲ ਪਾਸੋਂ ਆ ਰਹੇ ਨੇ ਲੋਕ, ਤੁਹਾਨੂੰ ਦਿਖਾ ਰਹੇ ਹਾਂ ਕਿ ਉਧਰੋਂ ਦੇਖ ਸਕਦੇ ਹੋ ਕਿ ਉਧਰੋਂ ਨਾਲ ਸੂਏ ਦੇ ਨਾਲ ਨਾਲ ਹੋ ਕੇ ਜਾਣ ਨੂੰ ਮਜਬੂਰ ਹੋ ਰਹੇ ਨੇ ਲੋਕ। ਤੁਸੀਂ ਲਾਈਵ ਤਸਵੀਰਾਂ Sunam Alert ਤੇ ਦੇਖ ਰਹੇ ਹੋ ਤੇ Sunam Alert ਨੇ ਸਭ ਤੋਂ ਪਹਿਲਾਂ ਸਵੇਰੇ ਵੀਡੀਓ ਨਸ਼ਰ ਕੀਤੀ ਸੀ। ਗਾਗੀ ਜੀ ਵੀ ਉਰੇ ਖੜੇ ਨੇ, ਪੰਜਾਬ ਨਿਊਜ਼ ਵਾਲੇ, ਉਹ ਵੀ ਕਵਰੇਜ ਕਰਨ ਆਏ ਨੇ ਤੇ ਪਾਣੀ ਦਾ ਵਹਾਅ ਜਿਹੜਾ ਹੈਗਾ ਬਹੁਤ ਜ਼ਿਆਦਾ ਹੋ ਗਿਆ। ਪਾਣੀ ਦਾ ਵਹਾਅ ਬਹੁਤ ਜ਼ਿਆਦਾ ਹੋ ਗਿਆ ਤੇ ਦਮਨ ਬਾਜਵਾ ਤੇ ਉਹਨਾਂ ਦੇ ਪਤੀ ਹਰਮਨ ਬਾਜਵਾ ਨੇ ਵੀ ਉਰੇ ਵਹਾਅ ਦਿਖਾਇਆ ਸੀ ਕਿ ਸਿਰਫ ਪੰਜ ਭੜੋਲੀਆਂ ਨਾਲ ਹੀ ਜਿਹੜਾ ਹੈਗਾ ਟੈਂਪਰੇਰੀ ਪੁਲ ਹੈ ਜਿਹੜਾ ਇਹ ਚਲਾਇਆ ਗਿਆ।
ਸਾਰਾ ਇੱਥੇ ਮਿੱਟੀ ਪਾਤੀ ਹੁਣ।
ਤੁਸੀਂ ਲਾਈਵ ਤਸਵੀਰਾਂ Sunam Alert ਤੇ ਦੇਖ ਰਹੇ ਹੋ ਤੇ ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਆਨਨ ਫਾਨਨ ਦੇ ਵਿੱਚ ਬਿਨਾਂ ਕੋਈ ਸੂਚਨਾ ਦਿੱਤੇ ਆਨਨ ਫਾਨਨ ਦੇ ਵਿੱਚ ਜਿਹੜਾ ਹੈਗਾ ਇਹ ਪੁਲ ਬੰਦ ਕਰ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ। ਜਿਹੜੀਆਂ ਇਹ ਭੜੋਲੀਆਂ ਪਈਆਂ, ਕੀ ਸਵਾਲ ਉਰੇ ਉੱਠਦਾ ਹੈ ਕਿ ਜਿਹੜਾ ਠੇਕੇਦਾਰ ਨੇ ਆਰਜੀ ਪੁਲ ਬਣਾਉਣਾ ਸੀਗਾ, ਕੀ ਉਹ ਨਿਯਮਾਂ ਦੇ ਉਲਟ ਬਣਿਆ? ਕੀ ਠੇਕੇਦਾਰ ਤੇ PWD department ਵੱਲੋਂ ਕੋਈ ਕਾਰਵਾਈ ਕੀਤੀ ਜਾਵੇਗੀ? ਇਹ ਬਹੁਤ ਵੱਡਾ ਸਵਾਲ ਹੈ ਕਿ ਲੋਕ ਹੁਣ ਫੇਰ ਪਰੇਸ਼ਾਨ ਹੋ ਰਹੇ ਨੇ। ਪੁਲ ਢਾਣ ਕਾਰਨ ਲੋਕ ਫੇਰ ਪਰੇਸ਼ਾਨ ਨੇ। ਜੇ ਕਿਤੇ ਆਰਜੀ ਪੁਲ ਤੈਅ ਪੈਮਾਨੇ ਦੇ ਹਿਸਾਬ ਨਾਲ ਬਣਿਆ ਹੁੰਦਾ ਤਾਂ ਲੋਕਾਂ ਨੂੰ ਇਹ ਦਿੱਕਤ ਨਹੀਂ ਸੀ ਆਣੀ, ਪਰ ਲੱਗਦਾ ਹੈ ਕਿ ਵਾਲੀ ਵਾਰਸ ਕੋਈ ਨਹੀਂ ਰਿਹਾ ਜਾਂ ਪ੍ਰਸ਼ਾਸਨ ਦਾ ਠੇਕੇਦਾਰ ਤੇ ਕੋਈ ਕੰਟਰੋਲ ਨਹੀਂ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜਾ ਹੈਗਾ ਬੰਦ ਕਰਤਾ ਜਿਹੜਾ ਪੁਲ ਹੈ, ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਬੰਦ ਕਰ ਦਿੱਤਾ ਗਿਆ ਹੈ ਬਿਨਾਂ ਕੋਈ ਸੂਚਨਾ ਦਿੱਤੇ, ਬਿਨਾਂ ਕੋਈ ਪ੍ਰਸ਼ਾਸਨ ਵੱਲੋਂ ਕੋਈ ਵੀ ਪ੍ਰੈਸ ਨੋਟ ਜਾਰੀ ਕੀਤੇ ਜਿਹੜਾ ਹੈਗਾ ਪੁਲ ਹੈ ਜਿਹੜਾ ਬੰਦ ਕਰ ਦਿੱਤਾ ਗਿਆ। ਤੁਸੀਂ ਲਾਈਵ ਤਸਵੀਰਾਂ Sunam Alert ਤੇ। ਹਾਂਜੀ ਬ੍ਰਦਰ, ਕੀ ਲੱਗਦਾ ਜਿਹੜਾ ਪੁਲ ਬੰਦ ਹੋ ਗਿਆ ਕਿੰਨਾ ਕੁ ਨੁਕਸਾਨ ਹੋਊਗਾ?
ਵੀਰੇ, ਪਰੇਸ਼ਾਨੀ ਤਾਂ ਬਹੁਤ ਆ ਰਹੀ ਹੈ ਜੀ, ਨੁਕਸਾਨ ਤਾਂ ਇਹ ਭਰ ਗਿਆ ਜੀ, ਨੁਕਸਾਨ ਇਹ ਦਾ।
ਪਾਣੀ ਉਧਰ ਕਹਿੰਦੇ ਵੀ ਉਧਰ ਵੀ ਖੇਤਾਂ 'ਚ ਸੂਆ ਟੁੱਟ ਸਕਦਾ ਹੈ।
ਹਾਂ, ਉਧਰ ਜ਼ਿਆਦਾ ਜੀ। ਹਾਂਜੀ ਹਾਂ, ਉਧਰ ਜ਼ਿਆਦਾ ਪਾਣੀ।
ਤੁਸੀਂ ਦੇਖ ਸਕਦੇ ਹੋ ਕਿ ਇੱਕ ਕਾਰ ਵਾਲੇ ਫੇਰ ਉਰੇ ਆਏ ਨੇ ਤੇ ਉਰੋਂ ਮੁੜਨ ਨੂੰ ਮਜਬੂਰ ਨੇ। ਕਾਰਾਂ ਵਾਲੇ ਉਰੇ ਆ ਕੇ ਮੁੜਨ ਨੂੰ ਮਜਬੂਰ ਨੇ। ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਮੇਨ ਰੋਡ ਤੇ ਹੀ ਕੋਈ ਹੱਲ ਕੱਢਣਾ ਚਾਹੀਦਾ ਵੀ ਇਹਨੂੰ ਦੱਸਿਆ ਜਾਵੇ ਕਿ ਜਿਹੜਾ ਹੈਗਾ ਵੀ ਅੱਗੇ ਪੁਲ ਬੰਦ ਕਰ ਦਿੱਤਾ ਗਿਆ ਹੈ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ Sunam Alert ਤੇ ਕਿ ਪ੍ਰਸ਼ਾਸਨ ਨੂੰ ਕੋਈ ਨਾ ਕੋਈ ਹੱਲ ਕੱਢਣਾ ਚਾਹੀਦਾ ਕਿ ਜਿਹੜਾ ਇਹ ਪੁਲ ਹੈ ਬਿਨਾਂ ਦੱਸੇ ਬੰਦ ਕਰ ਦਿੱਤਾ ਗਿਆ ਹੈ। ਸਰ, ਮਹਿਲਾਂ ਚੌਂਕ ਹੋ ਕੇ ਜਾਓ ਜੀ, ਇੱਧਰ ਤਾਂ ਬੰਦ ਹੋ ਗਿਆ ਜੀ ਹੁਣ ਇਹ। ਉਹਦੇ ਲਿਖ ਕੇ ਲਾਣਾ ਚਾਹੀਦਾ ਸੀ ਸੜਕ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਲੋਕ ਵੀ ਕਹਿ ਰਹੇ ਕਿ ਲਿਖ ਕੇ ਲਾਣਾ ਚਾਹੀਦਾ। ਇੱਕ ਹੋਰ ਐਕਟਿਵਾ ਵਾਲੇ ਉਧਰ ਦੀ ਖੇਤਾਂ ਵਿੱਚ ਦੀ ਹੋ ਕੇ ਉਰੇ ਪਹੁੰਚੇ ਨੇ। ਤੁਸੀਂ ਤਸਵੀਰਾਂ ਦੇਖ ਰਹੇ ਹੋ Sunam Alert ਤੇ ਕਿ ਜਿਹੜਾ ਹੈਗਾ ਖੇਤਾਂ ਵਾਲੇ ਉਰੇ ਪਹੁੰਚੇ ਨੇ, ਐਕਟਿਵਾ ਵਾਲੇ ਜਿਹੜੇ ਖੇਤਾਂ ਵਿੱਚ ਦੀ ਹੋ ਕੇ। ਲੋਕ ਫੇਰ ਵੀ ਟੂ ਵੀਲਰ ਵਾਲੇ ਕਿਤੇ ਨਾ ਕਿਤੇ ਲੰਘਣ ਨੂੰ ਮਜਬੂਰ ਪੁਲ ਚੋਂ, ਖਸਤਾ ਹਾਲਤ ਪੁਲ ਤੇ ਜਿਹੜਾ ਆਰਜੀ ਪੁਲ ਹੈ। ਪਰ ਲੋਕਾਂ ਨੂੰ ਅਪੀਲ ਹੈ Sunam Alert ਦੀ, ਭਰਾਵੋ ਜਾਨ ਤੋਂ ਉੱਤੇ ਕੁਛ ਨਹੀਂ, ਥੋੜਾ ਜਿਹਾ ਲੰਬਾ ਸਫ਼ਰ ਪਾ ਲਓ, ਥੋੜਾ ਜਿਹਾ ਲੰਬਾ ਸਫ਼ਰ ਪਾ ਲਓ ਵੀ ਜਾਨ ਤੋਂ ਉੱਤੇ ਕੁਛ ਨਹੀਂ, ਕੋਈ ਵੀ ਵੱਡਾ ਹਾਦਸਾ ਹੋ ਸਕਦਾ ਉਰੇ, ਕਿਉਂਕਿ ਪਾਣੀ ਦਾ ਵਹਾਅ ਆਈ ਨਹੀਂ ਪਤਾ ਵੀ ਕਿੱਧਰ ਨੂੰ ਹੋ ਜਾਏ। ਤੁਸੀਂ ਲਾਈਵ ਤਸਵੀਰਾਂ Sunam Alert ਤੇ ਦੇਖ ਰਹੇ ਹੋ, ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜਾ ਹੈਗਾ ਪੁਲ ਹੈ ਪ੍ਰਸ਼ਾਸਨ ਵੱਲੋਂ ਆਨਨ ਫਾਨਨ ਦੇ ਵਿੱਚ ਇੱਕ ਵਾਰ ਬੰਦ ਕਰ ਦਿੱਤਾ ਗਿਆ, ਬਿਨਾਂ ਕੋਈ ਪ੍ਰੈਸ ਨੋਟ ਜਾਰੀ ਕੀਤੇ, ਕੋਈ ਵੀ ਸੂਚਨਾ ਦਿੱਤੀ। ਲੋਕਾਂ ਨੂੰ Sunam Alert ਦੱਸਣਾ ਚਾਹੁੰਦਾ ਕਿ ਇਹ ਪੁਲ ਹੈ ਜਿਹੜਾ ਸੁਨਾਮ ਸੰਗਰੂਰ ਤੇ ਬਣਿਆ ਪੁਲ ਹੈ, ਉਹ ਬੰਦ ਹੋ ਚੁੱਕਿਆ। ਲੋਕ ਕਾਰਾਂ ਫੇਰ ਆ ਰਹੀਆਂ ਬਾਰੀ-ਬਾਰੀ, ਫੇਰ ਵੀ ਵਾਪਸ ਜਾਣ ਨੂੰ ਮਜਬੂਰ ਨੇ ਕਾਰ ਵਾਲੇ। ਜਿਹੜਾ ਹੈਗਾ ਪੁਲ ਹੈ, ਸਰਕਾਰ ਨੂੰ ਜਾਣਕਾਰੀ ਦੇਣੀ ਚਾਹੀਦੀ ਹੈ। ਹੋਰ ਨਵੀਆਂ ਤੇ ਤਾਜ਼ਾ ਅਪਡੇਟ ਲਈ ਬਣੇ ਰਹੋ Sunam Alert।